ਪੰਜਾਬ ਦੇ ਗੁਰਦੁਆਰਿਆਂ ਵਿੱਚ ਬੇਅਦਬੀ ਹੋਣ ਦੀਆਂ ਮੰਦਭਾਗੀ ਘਟਨਾਵਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਅਜਿਹੀ ਇੱਕ ਮੰਦਭਾਗੀ ਘਟਨਾ ਜ਼ਿਲ੍ਹਾ ਜਲੰਧਰ ਅਧੀਨ ਪੈਂਦੇ ਪਿੰਡ ਜੰਡਿਆਲਾ ਮੰਜਕੀ ਵਿਖੇ ਸਥਿਤ ਗੁਰਦੁਆਰਾ ਸਾਹਿਬ ਬਾਬਾ ਸਿੱਧ ਜੀ ਵਿਖੇ ਬੇਅਦਬੀ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਮਿਲੀ ਜਾਣਕਾਰੀ ਦੇ ਅਨੁਸਾਰ ਪਿੰਡ ਵਿੱਚ ਰਹਿੰਦਾ ਇੱਕ ਪ੍ਰਵਾਸੀ ਲੜਕਾ, ਜਿਸ ਦੀ ਉਮਰ ਬਾਰਾਂ ਤੇਰਾਂ ਸਾਲ ਦੀ ਦੱਸੀ ਜਾ ਰਹੀ ਹੈ, ਜਿਸ ਨੇ ਗੁਰਦੁਆਰਾ ਸਾਹਿਬ ਅੰਦਰ ਵੜ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਨਾਲ ਛੇੜਛਾੜ ਕੀਤੀ ਅਤੇ ਗੁਰਦੁਆਰਾ ਸਾਹਿਬ ਵਿੱਚ ਬੇਅਦਬੀ ਕਰਨ ਤੋਂ ਬਾਅਦ ਰੱਖੇ ਪ੍ਰਸ਼ਾਦ ਵਿੱਚ ਕੋਈ ਜ਼ਹਿਰੀਲੀ ਚੀਜ਼ ਪਾਉਣ ਦੀ ਖਬਰ ਮਿਲੀ ਹੈ। ਇਸੇ ਸਬੰਧ ਵਿੱਚ ਗੁਰਦੁਆਰਾ ਸਾਹਿਬ ਵਿੱਚ ਵੱਖ-ਵੱਖ ਸਿੱਖ ਜਥੇਬੰਦੀਆਂ, ਸਤਿਕਾਰ ਕਮੇਟੀ ਅਤੇ ਪਿੰਡ ਵਾਸੀਆਂ ਦੇ ਇਕੱਠ ਹੋਇਆ ਤੇ ਦੋਸ਼ੀਆਂ ਨੂੰ ਫੜਨ ਲਈ ਪੁਲਿਸ ਪ੍ਰਸ਼ਾਸਨ ਨੂੰ ਅਤੇ ਪੁਲਿਸ ਪ੍ਰਸ਼ਾਸਨ ਨੇ ਦੋਸ਼ੀਆਂ ਖਿਲਾਫ ਅਤੇ ਜਿਨ੍ਹਾਂ ਨੇ ਇਹ ਘਟੀਆ ਹਰਕਤ ਕੀਤੀ ਹੈ ਨੂੰ ਜਲਦ ਤੋਂ ਜਲਦ ਫੜਨ ਅਤੇ ਬਣਦੀ ਕਾਰਵਾਈ ਕਰਨ ਦਾ ਭਰੋਸਾ ਦਿੱਤਾ। ਪਤਾ ਲੱਗਾ ਹੈ ਕਿ ਇਸ ਸੰਬੰਧੀ ਪੁਲਿਸ ਨੇ ਸੱਤ ਵਿਅਕਤੀਆਂ ਉੱਤੇ ਮਾਮਲਾ ਦਰਜ ਕੀਤਾ ਹੈ ਤੇ ਇੱਕ ਵਿਅਕਤੀ ਅਣਪਛਾਤਾ ਰੱਖਿਆ ਗਿਆ, ਜੋ ਕਿ ਇੱਕ ਸਮਾਜ ਸੇਵੀ ਦੱਸਿਆ ਜਾ ਰਿਹਾ ਹੈ।
ਪਕੌੜੇ ਆ, ਉਹ ਸਾਰੀ ਦਰਾਫਤ ਕਰਕੇ ਉਹਨਾਂ ਤੇ ਬਣਦੀਆਂ ਧਾਰਾਵਾਂ ਤੇ ਜਿਹੜੀਆਂ ਇਮੀਡੀਏਟਲੀ ਕੀਤੀਆਂ ਜਾਣ, ਐਡਜਸਟ ਕੀਤੀਆਂ ਜਾਣ।
ਜੋ ਆਪਣੇ ਵੱਲੋਂ ਕੋਈ ਬੇਈਮਾਨੀ ਨਹੀਂ ਹੋਈ।
ਜੋ ਸਾਡੇ ਸਿੰਘਾਂ ਨੇ ਵੀ ਰਿਪੋਰਟ ਕੀਤੀ ਹੈ, ਉਹਦੇ ਵਿੱਚ ਇਹੀ ਕਲੀਅਰ ਹੋਇਆ, ਪਿੰਡ ਤੋਂ ਸੁਣਿਆ ਗਿਆ, ਇਹੀ ਕਲੀਅਰ ਹੋਇਆ, ਉਹਨਾਂ ਨੇ ਚੋਰੀ ਦੀ ਬਣਾਉਣ ਦੀ ਕੋਸ਼ਿਸ਼ ਕੀਤੀ ਆ ਰਿਪੋਰਟ ਜਿਹੜੀ ਆ ਬੰਦੇ ਨੂੰ ਫੜਾਉਣ ਦੀ, ਤੇ ਜਿਹੜੇ ਛੁਡਾ ਕੇ ਲਗਾਇਆ ਉਹ ਵੀ ਚੋਰੀ ਦੇ ਆਧਾਰ ਤੇ ਮਤਲਬ ਛੁਡਾ ਕੇ ਲੈ ਗਏ ਆ।
ਇਹ ਸਰ ਆਪਣੇ ਜੰਡਿਆਲਾ ਮੰਜਕੀ ਜਿਹੜਾ ਮੈਂ ਉੱਥੇ ਮੁੰਡਾ ਭੇਜ ਦੇਣਾ ਸਰ, ਤੁਸੀਂ ਜੰਡਿਆਲੇ ਨਾ ਹਾਂ, ਉੱਥੋਂ ਬਾਹਰਲੇ ਪਾਸੇ
ਇਹ ਮਾਮਲਾ ਜਿਹੜਾ ਆ ਬੇਅਦਬੀ ਦਾ ਆ, ਉਹਦੇ ਨਾਲ ਦੀ ਨਾਲ ਸੰਗਤਾਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ ਆ ਤਿੰਨ ਸੌ ਤੋਂ ਦਵਾਈ ਪਾ ਕੇ, ਹਿੱਟ ਪਾ ਕੇ, ਤੇ ਪਲੱਸ ਖੁਰਦ-ਬੁਰਦ ਕਰਨ ਦੀ ਵੀਡੀਓ ਡਿਲੀਟ ਕੀਤੀਆਂ ਗਈਆਂ।
ਦੁਕਾਨ ਤੇ ਡੀਐਸਪੀ ਸਾਹਿਬ
ਇਹ ਤਾਂ ਭਲਾ ਥੋੜਾ ਜਿਹਾ।
ਜਿਹੜੇ ਦੋਸ਼ੀ ਆ, ਉਹਨਾਂ ਦੀ ਕਾਰਵਾਈ ਜੋ ਬਾਬਾ ਜੀ ਨੇ ਲਿਖ ਕੇ ਦਿੱਤਾ ਵੀ ਆਹ ਬੰਦੇ ਆ, ਵਾਲੇ ਦੋ ਆ, ਫਲਾਣੇ ਫਲਾਣੇ।
ਬੱਚੇ ਨੂੰ ਬੱਚੇ ਦਾ ਭਈਆ ਪਰਿਵਾਰ ਜਿਹੜਾ।
ਹੈ ਵਾਹਿਗੁਰੂ, ਇਹ ਤੁਹਾਡੇ ਤੋਂ ਐਫ ਆਰ I ਕਿੰਨੀ ਤਰੀਕ ਨੂੰ ਆਈ ਹੈ?
ਕੱਲ੍ਹ ਹੀ ਇਹਨਾਂ ਨੂੰ ਦਿੱਤੀ ਹੈ ਜੀ।
ਐਫ ਆਰ I ਕੱਲ। ਇਹ ਰੌਲਾ ਕਿੰਨੇ ਦਿਨ ਦਾ ਜੀ?
ਅਠਾਈ ਤਰੀਕ ਦਾ।
ਅਠਾਈ ਤਰੀਕ ਦਾ। ਉਦੋਂ ਪਹਿਲਾਂ ਤੁਹਾਨੂੰ ਵਿੱਚ ਇਨਵੋਲਵ ਕੀਤਾ ਸੀ ਕਿ ਨਹੀਂ ਕੀਤਾ ਸੀਗਾ? ਤੁਸੀਂ ਉੱਨੀ ਤਰੀਕ ਤੱਕ ਇਨਵੋਲਵ ਨਹੀਂ ਸੀਗੇ ਜੀ।
ਤੇ ਜਦੋਂ ਕੱਲ੍ਹ ਪਤਾ ਲੱਗਾ ਜਥੇਬੰਦੀ ਨੇ ਮੈਨੂੰ।
India Crime News, जुल्म के खिलाफ जंग। आप देख रहे हैं India Crime News.